ਕੇਂਦਰ ਸਰਕਾਰ ਵੱਲੋਂ ਬੀਤੇ ਕੱਲ੍ਹ ਸਾਲ 2019-20 ਲਈ ਪੇਸ਼ ਕੀਤੇ ਅੰਤਰਿਮ ਬਜਟ ਮਗਰੋਂ ਕਾਂਗਰਸ ਨੇ ਅਕਾਲੀ ਦਲ ਨੂੰ ਘੇਰਿਆ ਹੈ। ਪੰਜਾਬ ਦੀ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਸੁਖਬੀਰ ਬਾਦਲ ਨੂੰ ਕੇਂਦਰ ਦੀ ਕਿਸਾਨਾਂ ਨੂੰ 6000 ਰੁਪਏ ਦੀ ਰਾਸ਼ੀ ਤੇ ਸਵਾਲ ਖੜ੍ਹੇ ਕੀਤੇ ਹਨ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦਾ 2 ਲੱਖ ਰੁਪਏ ਤੱਕ ਦਾ ਕਰਜ਼ਾ ਮਾਫ ਕੀਤੇ ਜਾਣ ਤੇ ਸੁਖਬੀਰ ਬਾਦਲ ਨੇ ਸਵਾਲ ਚੁੱਕੇ ਸਨ। ਹੁਣ ਕੇਂਦਰ ਸਰਕਾਰ ਨੇ ਸਾਲ ਦੇ 6000 ਰੁਪਏ ਕਿਸਾਨ ਨੂੰ ਦੇਣ ਤੇ ਕੋਈ ਬਿਆਨ ਕਿਉਂ ਨਹੀਂ ਆ ਰਿਹਾ? ਜਾਖੜ ਨੇ ਸਵਾਲੀਆ ਲਹਿਜੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸਾਹਮਣੇ ਆ ਕੇ ਇਸ ਗੱਲ ਦਾ ਜਵਾਬ ਦੇਣ ਲਈ ਕਿਹਾ ਹੈ।
बड़ी उम्मीद थी हिंदुस्तान के लोगों को कि जो काम मोदी साहब ने 5 साल पहले वायदे किए थे उनको तो पूरा नहीं कर पाए, पर कम से कम अब जाते हुए देश के जवान को, देश के किसान को, देश के गरीब को, देश के युवाओं को कोई ना कोई कम से कम एक जुमला तो दे के जाएंगे। परंतु मुझे ये कहते हुए बड़ा अफसोस हो रहा है कि कल जो बजट आया, अगर उसे इकोनॉमिस्ट की निगाह से देखें तो it was a non budget, और होना भी यही चाहिए था क्योंकि this should have been a vote on account। परंतु सरकार ने अपनी हताशा का प्रदर्शन करते हुए इस किस्म की घोषणाएं की जो कि एक लेम डक गवर्नमेंट को, जिसके मात्र 100 दिन बचे हों, उसके पास कोई अधिकार नहीं थे। किसान की समस्या पिछले 5 साल से जितनी गंभीर हुई है, उसको लेके किसानों में खास तौर पे एक बड़ी उत्सुकता थी ਤੇ ਖਾਸ ਕਰਕੇ ਸਾਡੇ ਪੰਜਾਬ ਦੇ ਕਿਸਾਨ ਨੂੰ ਬੜਾ ਇਹਦੇ ਤੋਂ ਤਵੱਕੋ ਸੀ ਵੀ ਪਤਾ ਨਹੀਂ ਮੋਦੀ ਸਾਹਿਬ ਸਾਨੂੰ ਐਤਕੀ ਕੀ ਗੱਫੇ ਦੇ ਕੇ ਜਾਣਗੇ। ਇੱਕ ਨਾਮ, ਇੱਕ ਨਵਾਂ ਜੁਮਲਾ ਜਿਹਨੂੰ ਕਹਿੰਦੇ ਆ, ਇੱਕ ਨਵਾਂ ਉਹਨਾਂ ਨੇ ਹੈਡਲਾਈਨ ਜ਼ਰੂਰ ਬਣਾਈ, ਇੱਕ ਨਵਾਂ ਨਾਰਾ ਬਣਾਇਆ, ਕਹਿੰਦੇ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ। ਮੇਰਾ ਮੰਨਣਾ ਹੈ ਇਹਦਾ ਨਾਮ ਮੋਦੀ ਸਾਹਿਬ ਨੂੰ ਰੱਖਣਾ ਚਾਹੀਦਾ ਸੀਗਾ ਪ੍ਰਧਾਨ ਮੰਤਰੀ ਕਿਸਾਨ ਅਪਮਾਨ ਨਿਧੀ। 500 ਰੁਪਏ ਦੇ ਕੇ ਅਗਰ ਮੋਦੀ ਸਾਹਿਬ ਆਹ ਤਵੱਕੋ ਰੱਖਦੇ ਹੈ ਵੀ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਿਹੜਾ ਅਣਖੀ ਕਿਸਾਨ ਹੈ ਉਹ ਬੜੇ ਸਨਮਾਨ ਨਾਲ ਜੀ ਸਕਦਾ ਹੈ, ਤੇ ਇਹਦੇ ਨਾਲ ਇੱਕ ਗੱਲ ਸਪਸ਼ਟ ਹੋ ਗਈ ਵੀ ਮੋਦੀ ਸਾਹਿਬ ਨੂੰ ਕਿਸਾਨ ਦੀ ਕਿਸੇ ਸਮੱਸਿਆ ਦਾ ਕੋਈ ਪਤਾ ਨਹੀਂ। ਇੱਕ ਇੱਕ ਪਿੰਡ ਅਡਾਪਟ ਕਰਨਗੇ, ਉਹਨਾਂ ਦਾ ਕਿਤੇ ਕੋਈ ਵੇਰਵਾ ਵੀ, ਕਿਤੇ ਕੋਈ ਪੈਸਾ ਐਲੋਕੇਟ ਹੋਇਆ ਹੋਵੇ, ਸਰਕਾਰ ਨੇ ਕੋਈ ਪੈਸਾ ਲਾਏ, ਹਰੇਕ ਪੱਖੋਂ ਇਸ ਬਜਟ ਨੇ ਨਿਰਾਸ਼ ਕੀਤਾ ਹੈ। ਇਹਦੇ ਉੱਤੇ ਚਾਨਣਾ ਮਨਪ੍ਰੀਤ ਜੀ ਪਾਣਗੇ, ਪਰੰਤੂ ਮੈਂ ਇੱਕ ਕਾਂਗਰਸ ਪਾਰਟੀ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਮੈਂ ਇੱਕ ਰਾਜਨੀਤਿਕ ਪੱਖੋਂ ਇਹਨੂੰ ਦੇਖਣਾ ਚਾਹੂੰਗਾ। ਸਭ ਜਿੱਥੇ ਬਜਟ ਆਇਆ, ਹਰੇਕ ਗੱਲ ਦੇ ਉੱਤੇ ਸਾਡੇ ਜਿਹੜੇ ਪੰਜਾਬ ਦੇ ਇਹਨਾਂ ਦੇ ਭਾਈਵਾਲ ਹੈ ਅਕਾਲੀ ਪਾਰਟੀ, ਹਰੇਕ ਗੱਲ ਦੇ ਉੱਤੇ ਟਵੀਟ ਕਰਦੇ ਹੈ, ਬਿਆਨ ਛੱਡਦੇ ਹੈ, ਪਰ ਕੱਲ ਦਾ 12 ਵਜੇ ਦਾ ਮੈਂ ਦੇਖ ਰਿਹਾ ਕਿਤੇ ਕੋਈ ਚੀਂ ਚਪਟ ਵੀ ਨਹੀਂ ਕਿਤੇ ਆਈ। ਕਿਸੇ ਵੀ ਨੇਤਾ ਦਾ, ਨਾ ਮਾਨਯੋਗ ਬਾਦਲ ਸਾਹਿਬ ਦਾ, ਨਾ ਸੁਖਬੀਰ ਜੀ ਦਾ, ਨਾ ਕੋਈ ਇਹਨਾਂ ਦੇ ਮੰਤਰੀ ਸਾਹਿਬਾਂ ਦਾ, ਕਿਸੇ ਦਾ ਵੀ ਇਸ ਬਜਟ ਦੇ ਉੱਤੇ ਕੋਈ ਬਿਆਨ ਤੱਕ ਨਹੀਂ ਆਇਆ। ਆ ਜਿਹੜੀ ਚੁੱਪੀ ਹੈ ਆਪਣੇ ਆਪ 'ਚ ਆ ਦਰਸਾ ਰਹੀ ਹੈ ਵੀ ਅਕਾਲੀ ਦਲ ਨੇ ਗੋਡੇ ਟੇਕ ਤੇ ਘੁੱਟਨੇ ਟੇਕ ਰੱਖੇ ਹੈ ਸਰਕਾਰ ਦੇ ਸਾਹਮਣੇ। ਪਰਸੋਂ ਇਹਨਾਂ ਦੇ ਇੱਕ ਦਿੱਲੀ ਦੇ ਨੇਤਾ ਦੇ ਬਿਆਨ ਆਏ ਸੀਗੇ ਵੀ ਸਾਡੇ ਤਖਤ ਹਜੂਰ ਸਾਹਿਬ ਦੇ ਉੱਤੇ ਕਬਜ਼ਾ ਕਰਨ ਦਾ ਪ੍ਰਯਾਸ ਕਰ ਰਹੇ ਹੈ, ਸਾਡੇ ਧਰਮ ਦੇ ਉੱਤੇ ਲਾਅ ਚੇਂਜ ਕਰਕੇ ਕਬਜ਼ਾ ਕਰ ਰਹੇ ਹੈ। ਔਰ ਉਹ ਗੱਲ ਆਉਣ ਦੇ ਬਾਅਦ ਜਦੋਂ ਕੱਲ ਤਸਵੀਰਾਂ ਲੱਗੀਆਂ ਤੇ ਜਿਨ੍ਹਾਂ ਲੋਕਾਂ ਦੇ ਖਿਲਾਫ ਬੋਲ ਰਹੇ ਸੀ, ਬੀਜੇਪੀ ਦੇ ਆਰਐਸਐਸ ਦੇ ਲੀਡਰਾਂ ਦੇ ਖਿਲਾਫ ਜਿਹੜੇ ਬਿਆਨ ਦਿੱਤੇ ਸੀਗੇ, ਕੱਲ ਉੱਥੇ ਕਿੱਕਲੀਆਂ ਪਾ ਰਹੇ ਸੀਗੇ ਆਪਣੇ ਘਰੇ ਬੁਲਾ ਕੇ ਬੀਜੇਪੀ ਦੇ ਨਾਲ। ਇਹਦੇ ਨਾਲ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਵੀ ਜਿੱਥੇ ਸੁਖਬੀਰ ਜੀ ਗੋਲਕ ਦੇ ਉੱਤੇ ਕਬਜ਼ਾ ਰੱਖਣਾ ਚਾਹੁੰਦੇ ਹੈ, ਉੱਥੇ ਕੁਰਸੀ ਵਾਲਾ ਕਬਜ਼ਾ ਵੀ ਨਹੀਂ ਛੱਡਣਾ ਚਾਹੁੰਦੇ। ਚਾਹੇ 100 ਦਿਨ ਰਹਿ ਗਏ ਇਸ ਕੁਰਸੀ ਦੇ, ਪਰ ਸੁਖਬੀਰ ਜੀ ਨਾ ਤਾਂ ਗੋਲਕ ਛੱਡਣਾ ਚਾਹੁੰਦੇ, ਨਾ ਕੁਰਸੀ ਦਿੱਲੀ ਵਾਲੀ ਛੱਡਣਾ ਚਾਹੁੰਦੇ। ਮੇਰੀ ਇੱਕੋ ਇੱਕ ਬੇਨਤੀ ਹੈ, ਤੁਸੀਂ 50 ਸਾਲ ਰਾਜਨੀਤੀ ਕਰ ਲਈ ਅਕਾਲੀ ਦਲ ਦੀ, ਇਸ ਪ੍ਰੈਜ਼ੈਂਟ ਜਿਹੜੀ ਇਹਨਾਂ ਦੀ ਆ ਬੈਠੇ ਆ ਸਿਆਸਤਦਾਨ, ਇਹਨਾਂ ਦੇ ਹੁਣ ਹੁਕਮਰਾਨ ਬੈਠੇ ਆ ਅਕਾਲੀ ਦਲ ਦੇ ਅੱਜ ਦੇ, ਸੁਖਬੀਰ ਅਕਾਲੀ ਦਲ ਜਿਨ੍ਹਾਂ ਨੇ ਬਣਾਇਆ ਹੈ, ਉਹਨਾਂ ਨੇ ਕਿਸਾਨ ਦੇ ਨਾਂ ਤੇ ਰਾਜਨੀਤੀ ਕੀਤੀ, ਕਿਸਾਨ ਦੇ ਨਾਲ ਐਡਾ ਵੱਡਾ ਧੱਕਾ ਹੋਇਆ, ਉਹਦੇ ਵਾਸਤੇ ਚਾਹੀਦਾ ਸੀਗਾ, ਉਹਦੇ ਵਾਸਤੇ ਹੀ ਕੁਰਸੀ ਛੱਡ ਦਿੰਦੇ, ਘੱਟੋ ਘੱਟ 100 ਦਿਨਾਂ ਵਾਸਤੇ ਛੱਡ ਦਿੰਦੇ।